ਜੀ ਗਵਰਨਮੈਂਟ ਗਰਲ ਸੀਨੀਅਰ ਸੈਕੰਡਰੀ ਸਕੂਲ ਸਮਰਾਹ ਦੇ ਵਿੱਚ ਮੈਂ ਐਜ਼ ਏ ਐਸਐਸ ਮਾਸਟਰ ਜੌਬ ਕਰ ਰਿਹਾ ਹਾਂ ਲਾਈਨ ਜੀ ਇਸ ਸੈਕੰਡ ਰਾਤ ਬੜੇ ਮਿੰਟਨ ਅਕੈਡਮੀ ਵੱਲੋਂ ਜਿਹੜੇ ਮੁਕਾਬਲੇ ਕਰਵਾਏ ਗਏ ਇਹਦੇ ਵਿੱਚ ਵੱਖ-ਵੱਖ ਅੰਡਰ 15 ਅੰਡਰ 17 ਬॉयਜ਼ ਗਰਲਸ ਸਿੰਗਰ ਡਬਲ ਅਤੇ ਮਿਕਸ ਇਵੈਂਟ ਜਿਹੜੀਆਂ ਆ ਉਹ ਕਰਵਾਈਆਂ ਗਈਆਂ ਨੇ ਬਹੁਤ ਹੀ ਸ਼ਾਨਦਾਰ ਪ੍ਰਬੰਧ ਰਾਤ ਬੜੇ ਮਿੰਟਨ ਅਕੈਡਮੀ ਵੱਲੋਂ ਅਤੇ ਬੈਡਮਿੰਟਨ ਐਸੋਸੀਏਸ਼ਨ ਪੰਜਾਬ ਵੱਲੋਂ ਕੀਤਾ ਗਿਆ ਹੈ ਇਹਦੇ ਵਿੱਚ ਸਾਰੇ ਸਮਰਾਲੇ ਦੇ ਆਸ-ਪਾਸ ਦੇ ਇਲਾਕਿਆਂ ਦੇ ਸਾਰਿਆਂ ਦਾ ਬਹੁਤ ਸਹਿਯੋਗ ਰਿਹਾ ਹੈ ਤੇ ਉਹਨਾਂ ਨੇ ਬਹੁਤ ਹੀ ਮਾਇਕ ਸਾਈਟਾ ਨਾਲ ਸਰੀਰਕ ਸ਼ਮਤਾ ਨਾਲ ਜਿੰਨੀ ਵੀ ਉਹਨਾਂ ਦੀ ਉਹਨਾਂ ਨੇ ਇਸ ਅਕੈਡਮੀ ਨੂੰ ਰਾਤ ਵਿਡਮਿੰਟਨ ਅਕੈਡਮੀ ਨੂੰ ਆਪਣਾ ਸਾਥ ਦਿੱਤਾ ਤੇ ਬਹੁਤ ਹੀ ਪ੍ਰਫੁੱਲਤਾ ਨਾਲ ਇਹ ਜਿਹੜਾ ਮੁਕਾਬਲੇ ਨੇ ਅੱਜ ਸੰਪੰਨ ਹੋਏ ਨੇ ਤੇ ਬਹੁਤ ਹੀ ਬਹੁਤ ਸ਼ਾਨਦਾਰ ਟੂਰਨਾਮੈਂਟ ਰਿਹਾ ਹੈ ਇਰੇ ਵਿੱਚ ਸਾਰੇ ਸ਼ਕਸ਼ੀਤਾ ਨੇ ਇੱਥੇ ਯੋਗਦਾਨ ਪਾਇਆ ਜਿਹੜਾ ਅੱਜ ਦਾ ਜੂਥ ਹੈ ਫੋਨਾਂ ਦੇ ਵਿੱਚ ਰਹਿ ਗਿਆ ਗਰਾਊਂਡ ਲੈਵਲ ਤੇ ਨਹੀਂ ਆ ਰਿਹਾ ਤਾਂ ਉਹਨਾਂ ਮਾਪਿਆਂ ਕੀ ਕਰੇ ਅੱਜ ਉਹਨਾਂ ਲਈ ਵੀ ਇਹੀ ਹੈ ਵੀ ਉਹ ਇੱਕ ਤਾਂ ਜੇ ਕੁਰਥ ਵਿੱਚ ਹਿੱਸਾ ਲੈਣਗੇ ਖੇਡਾਂ ਵਿੱਚ ਹਿੱਸਾ ਲੈਣਗੇ ਉਹ ਬੱਚੇ ਜਿਹੜੇ ਹਨ ਨਸ਼ਿਆਂ ਤੋਂ ਦੂਰ ਰਹਿਣਗੇ ਨਸ਼ਿਆਂ ਤੋਂ ਦੂਰ ਰੱਖਣ ਲਈ ਬੱਚਿਆਂ ਨੂੰ ਆਊਟਡੋਰ ਇੰਡੋਰ ਇਵੈਂਟਸ ਜਿਹੜੀਆਂ ਹਨ ਉਹਦੇ ਵਿੱਚ ਮਾਪਿਆਂ ਨੂੰ ਚਾਹੀਦੇ ਹਨ ਬੱਚਿਆਂ ਨੂੰ ਵਰਸੀ ਕੋਲੋਂ ਗਰਾਊਂਡ ਵਿੱਚ ਭੇਜਣ ਤਾਂ ਕਿ ਬੱਚੇ ਇੱਕ ਤੌਰ ਤੇ ਬਲਵਾਨ ਬਣਨ ਮਾਰਕਿਟ ਤੌਰ ਤੇ ਮਜ਼ਬੂਤ ਬਣਨ ਕਿੰਨੇ 15 ਹੈ ਹਾਂਜੀ ਕਿੰਨੀ ਮਾਈਆਂ ਹਾਂਜੀ ਹਾਂਜੀ ਕੁੱਲ ਇਹਦੇ ਵਿੱਚ 300 ਪਲੱਸ ਜਿਹੜੇ ਪਲੇਅਰਜ਼ ਨੇ ਉਹਨਾਂ ਨੇ ਹਿੱਸਾ ਲਿਆ ਕਿਉਂਕਿ ਸਾਰੇ ਸਬ ਜੂਨੀਅਰ ਇਵੈਂਟ ਹੈ ਪੰਜਾਬ ਦੀ ਅੰਡਰ 15 ਅੰਡਰ 17 ਇਸ ਕਰਕੇ ਕਾਫੀ ਬੱਚੇ ਨੇ ਇਹਦੇ ਵਿੱਚ ਪਰ ਚੜ ਕੇ ਸ਼ਮੂਲੀਅਤ ਕੀਤੀ ਹੈ ਅਨੁਪਮ ਕੁਮਰੀਆ ਜੀ ਦੇ ਅੱਡਰਮੈਂਟ ਦੇ ਵਿੱਚ ਆਈ ਉਹ ਅੱਜ ਟੂਰਨਾਮੈਂਟ ਚੱਲ ਰਿਹਾ ਕਿਵੇਂ ਚੱਲ ਰਿਹਾ ਦੇਖ ਰਹੇ ਹਾਂ ਮੈਂ ਤਾਂ 3 ਦਿਨਾਂ ਤੋਂ ਆ ਰਹੇ ਹਾਂ ਜੀ ਅੱਜ ਤਾਂ ਫਾਈਨਲ ਤੇ ਆਇਆ ਇਹ ਇੱਕ ਸਮਝ ਲਓ ਕਿ ਬਈ ਬੜਾ ਹੀ ਵਧੀਆ ਟੂਰਨਾਮੈਂਟ ਹੈ ਲਾਸਟ ਟਾਈਮ ਵੀਰਾਂ ਨੇ ਕਰਵਾਇਆ ਸੀਗਾ ਉਦੋਂ ਪਹਿਲੀ ਵਾਰੀ ਸੀਗਾ ਤੇ ਜਿੱਦਾਂ ਪਹਿਲਾਂ ਪੰਜਾਬ ਦੇ ਵਿੱਚ ਟੂਰਨਾਮੈਂਟ ਜਿਹੜੇ ਹੁੰਦੇ ਸੀਗੇ ਉਹ ਵੱਡੇ ਸ਼ਹਿਰਾਂ 'ਚ ਹੀ ਹੁੰਦੇ ਸੀ ਲੁਧਿਆਣਾ ਹੋ ਗਿਆ ਜਲੰਧਰ ਹੋ ਗਿਆ ਅੰਮ੍ਰਿਤਸਰ ਹੋ ਗਿਆ ਪਟਿਆਲਾ ਹੋ ਗਿਆ ਤੇ ਅਸੀਂ ਚਾਹੁੰਦੇ ਸੀ ਵੀ ਇਹ ਬڑے ਸ਼ਹਿਰਾਂ ਤੋਂ ਨਿਕਲ ਕੇ ਨਾ ਛੋਟੇ ਸ਼ਹਿਰਾਂ ਦੇ ਵਿੱਚ ਵੀ ਇਹ ਗੇਮ ਜਾਵੇ ਕਿਉਂਕਿ ਟੈਲੈਂਟ ਤਾਂ ਹਰ ਜਗ੍ਹਾ ਹੀ ਹੁੰਦਾ ਲੱਭਣਾ ਪੈਂਦਾ ਤੇ ਟੈਲੈਂਟ ਲੱਭਣ ਵਾਸਤੇ ਸਭ ਤੋਂ ਪਹਿਲਾਂ ਵੈਨਿਊ ਹੋਣਾ ਚਾਹੀਦਾ ਬੱਚਿਆਂ ਨੂੰ ਨੇੜੇ ਤੇੜੇ ਦੇਖਣ ਵੀ ਟੂਰਨਾਮੈਂਟ ਹੋ ਰਿਹਾ ਕਿੰਨਾ ਕੁ ਜੋਸ਼ ਆਂਦਾ ਬੱਚਿਆਂ ਨੂੰ ਖੇਡਣ ਵਾਲਿਆਂ ਨੂੰ ਆ ਫਿਰ ਇਹਨਾਂ ਨੇ ਅਕੈਡਮੀ ਬਣਾਈ ਤੇ ਅਸੀਂ ਜਦੋਂ ਇੱਕ ਕਿੱਤਾ ਇਹਨਾਂ ਨੂੰ ਫਾਈਨਲ ਦੀ ਤੁਹਾਡੇ ਟੂਰਨਾਮੈਂਟ ਕਰਾਵਾਂਗੇ ਤੇ بڑے ਜ਼ਿਲ੍ਹਕਾਂ ਵਾਲੇ ਪਲੇਅਰਾਂ ਨੇ ਕਿਹਾ ਜੀ ਪਤਾ ਨਹੀਂ ਕਿੱਦਾਂ ਦਾ ਸੈਂਟਰ ਹੈ ਤੇ ਤਸੀਂ ਦੇਖ ਲਓ ਵੀ ਉਹ ਆਪਾਂ ਕਦੇ ਉੱਥੇ ਖੇਲੇ ਨਹੀਂ ਪਰ ਜਦੋਂ ਪਹਿਲੀ ਵਾਰੀ ਖੇਲੇ ਤੇ ਐਕ ਕਿ ਉਹਨਾਂ ਨੇ ਔਨ ਡਿਮਾਂਡ ਗਿਆ ਜੀ ਟੂਰਨਾਮੈਂਟ ਉੱਥੇ ਜ਼ਰੂਰ ਰਖਾਈਓ ਮਤਲਬ ਇੰਨਾ ਜ਼ਿਆਦਾ ਇੰਪੈਕਟ ਪਿਆ ਦੂਜੇ ਪਾਸੇ ਆ ਜੋ ਐਂਟਰੀਆਂ ਦਾ ਤੇ ਜੇ ਆਪਾਂ 2-3 ਸਾਲ ਪਹਿਲਾਂ ਨਾਲ ریکارڈ ਘੱਟੀ ਹੈ ਤੇ ਪੰਜਾਬ ਦੇ ਵਿੱਚ ਫਾਮੀਆਂ ਸੰਦੇਗ ਨੈਵੀਸਟੋ ਹਨੰਨੇ ਜਿਹਾ ਵਿਸ਼ੇ ਕਸੂਰੀ ਇੰਨਾ ਟੂਰਨਾਮੈਂਟ ਚ ਇੰਨੀ ਐਂਟਰੀ ਨਹੀਂ ਹੁੰਦੀਆਂ ਸੀ ਕਿ ਜਿੰਨੀ ਐਕਟੀ ਪ੍ਰੈਜ਼ੈਂਸ ਹੁੰਦੀ ਆ ਉਹ ਇੱਥੇ ਸ਼ਹਿਰਾਂ ਤੋਂ ਇਲਾਵਾ ਨਾ ਜਿਹੜੇ ਆ ਆਪਾਂ ਜਿੰਨਾਂ ਨੂੰ ਛੋਟੇ ਸ਼ਹਿਰ ਕਹਿੰਦੇ ਹਨ ਹਾਲਾਂਕਿ ਛੋਟੇ ਤਾਂ ਨਹੀਂ ਐ ਵੀ ਬੜੀ ਤਰੱਕੀ ਕਰ ਗਏ ਨੇ ਸ਼ਹਿਰ ਜਿਵੇਂ ਸਮਰਾਲਾ ਹੋਇਆ ਬਰਨਾਲਾ ਹੋਇਆ ਨਵਾਂ ਸ਼ਹਿਰ ਹੋਇਆ ਇੱਥੋਂ ਪਾਰਟਿਸਪੇਸ਼ਨ ਬਹੁਤ ਜ਼ਿਆਦਾ ਆਉਣ ਲੱਗ ਪਈ ਉਹ 500 ਪਲੱਸ ਐਂਟਰੀਜ਼ ਹੈਗੀਆਂ ਜਿਹੜੀਆਂ ਕਿ ਰਿਕਾਰਡ ਆ ਤੇ ਆਉਣ ਵਾਲੇ ਟਾਈਮ ਚ ਇਸ ਤੋਂ ਵੱਧ ਹੀ ਹੋਣਗੀਆਂ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਜਿਹੜਾ ਅੱਜ ਕੱਲ੍ਹ ਫੋਨਾਂ ਦੇ ਵਿੱਚ ਨਵਾਂ ਜੀਨਸਰ ਰਹਿ ਗਿਆ ਜੋ ਅੱਜ ਕੱਲ੍ਹ ਗਰਾਊਂਡ ਲੈਵਲ ਤੇ ਜਵਾਨ ਨਹੀਂ ਦੇਖ ਰਹੇ ਭਾਜੀ ਦੇਖੋ ਯੂਥ ਦਾ ਨਾ ਇਹ ਇਹ ਜਵਾਬ ਯੂਥ ਨਹੀਂ ਦਿੰਦਾ ਜੇ ਆਪਾਂ 3 ਸਾਲ ਪਹਿਲਾਂ ਦੇਖੀਏ ਜੇ ਅਸੀਂ ਇੰਨਾ ਸ਼ਹਿਰਾਂ 'ਚ ਟੂਰਨਾਮੈਂਟ ਨਾ ਕਰਾਉਂਦੇ ਤੇ ਇੰਨੀ ਪਾਰਟਿਸਪੇਸ਼ਨ ਵਧਣੀ ਨਹੀਂ ਸੀ ਇਹ ਪਾਰਟਿਸਪੇਸ਼ਨ ਵਧਣ ਦਾ ਕਾਰਨ ਹੀ ਇਹ ਹੈ ਵੀ ਯੂਥ ਨੇ ਦੇਖਿਆ ਇੰਨਾ ਸ਼ਹਿਰਾਂ 'ਚ ਉਹ ਦੇਖੋ ਜੇ ਆਪਾਂ ਐਕਸਪੈਕਟ ਕਰੀਏ ਵੀ ਸਮਰਾਲੇ ਤੋਂ ਬੱਚੇ ਲੁਧਿਆਣਾ ਦਾ ਟੂਰਨਾਮੈਂਟ ਦੇਖਣ ਜਾਣਗੇ ਉਹ ਉੱਥੇ ਦੇਖਣਗੇ ਜਿੱਥੇ ਉਹਨਾਂ ਨੂੰ ਨੀਅਰ ਹੋ ਜੇ ਜਦੋਂ ਦੇਖਦੇ ਨੇ ਵੀ ਇੰਨਾ ਪਲੇਅਰ ਖੇਲ ਰਿਹਾ ਉਹਨਾਂ ਨੂੰ ਜੋਸ਼ ਆਂਦਾ ਪਹਿਲਾਂ ਦੇਖਦੇ ਨੇ ਫਿਰ ਜੋਸ਼ ਆ ਫਿਰ ਸ਼ੁਰੂ ਕਰਦੇ ਨੇ ਅੱਧੀ ਮਾਪਿਓ ਦਾ ਇਸ ਕਰਕੇ ਦਾ ਜਵਾਬ ਉਹਨਾਂ ਨੇ ਦੇ ਹੀ ਦਿੱਤਾ ਵੀ ਯੂਥ ਨੇ ਵੀ ਜੇ ਫੈਸਿਲਿਟੀ ਹੋਵੇ ਤੇ ਬੱਚੇ ਆਪੇ ਆਂਗੇ ਮੈਂ ਰਜੇ ਸੋਰੀ ਅੰਮ੍ਰਿਤਸਰ ਤੋਂ ਮੇਰੀ ਬੇਟੀ ਬੈਡਮਿੰਟਨ ਖੇਲਦੀ ਆਂ ਔਰ ਉਹਨੇ ਅੰਡਰ 15 ਦੇ ਵਿੱਚ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਤੇ ਆਪਣਾ ਕੰਪੀਟੀਸ਼ਨ ਐਂਡ ਇਹਦੇ ਬਹੁਤ ਹਾਰਡ ਆ ਪਰ ਬੱਚਿਆਂ ਨੂੰ ਖੇਲਣਾ ਚਾਹੀਦਾ ਅੱਗੇ ਵਧਣਾ ਚਾਹੀਦਾ ਔਰ ਇੱਥੋਂ ਦੀ ਜਿਹੜੀ ਆਪਣਾ ਬੈਡਮਿੰਟਨ ਦੀ ਆਪਣਾ ਸਮਰਾਲੇ ਦੀ ਐਸੋਸੀਏਸ਼ਨ ਬਹੁਤ ਬਹੁਤ ਅੱਛੇ ਇਹਨਾਂ ਨੇ ਪ੍ਰਬੰਧ ਕੀਤੇ ਆ ਖਾਣ ਪੀਣ ਦਾ ਲੈ ਕੇ ਮਤਲਬ ਪਾਣੀ ਫਰੂਟਸ ਕਹੇ ਚੀਜ਼ ਦੀ ਇਹਨਾਂ ਨੇ ਕਮੀ ਨਹੀਂ ਆਂਦੀ ਈ ਮੈਂ ਤਾਂ ਕਹਿੰਦਾ ਪੰਜਾਬ ਦਾ ਸਭ ਤੋਂ ਵਧੀਆ ਟੂਰਨਾਮੈਂਟ ਇੱਥੇ ਹੀ ਸਮਰਾਲੇ ਹੀ ਹੁੰਦਾ ਔਰ ਇੱਥੇ ਹੀ ਹੋਇਆ ਕਰੇ ਨਾਮ ਸ਼ਿਸ਼ਾਂਤ ਕੰਬੋਜ ਆ ਮੈਂ ਬੈਡਮਿੰਟਨ ਕੋਚ ਗੁਰਦਾਸਪੁਰ ਤੋਂ ਬਹੁਤ ਵਧੀਆ ਤਰੀਕੇ ਨਾਲ ਹੋ ਰਿਹਾ ਜਿਸ ਵਿੱਚ ਇਹਨਾਂ ਦਾ ਸਾਰਾ ਫੂਡ ਦਾ ਵੀ ਪ੍ਰਬੰਧ ਹੈ ਰਹਿਣ ਦਾ ਵੀ ਪ੍ਰਬੰਧ ਹੈ ਵਿਦ ਇਹਨਾਂ ਦੀ ਕਮੋਡੇਸ਼ਨ ਵੀ ਸਭ ਵਧੀਆ ਮਿਲ ਰਹੀ ਹੈ ਔਰ ਇੱਥੇ ਰਹਿਣ ਦਾ ਜਿਹੜੇ ਬੱਚੇ ਬਾਹਰੋਂ ਵੀ ਆਏ ਉਹਨਾਂ ਨੂੰ ਵੀ ਦਿ ਰਿਫਰੈਸ਼ਮੈਂਟ ਮਿਲ ਰਹੀ ਹੈ ਪਲਾਸੀ ਨਾਲ ਜਿੰਨੇ ਵੀ ਕੋਚਸ ਜਾਂ ਜਿੰਨੇ ਵੀ ਇਹਨਾਂ ਦੇ ਔਰਗੇਨਾਈਜ਼ਰਸ ਸਭ ਤੋਂ ਵਧੀਆ ਤੇ ਰੇਂਜ ਹੋ ਰਿਹਾ ਹੈ ਉਹ ਮੇਰੀ ਬੇਟੀ ਆਈ ਹੈ ਮੈ ਵੀ ਸ਼ਕੋਰ ਹੈ ਬਰਦਾਸ਼ਪੁਰ ਤੋਂ ਉਹ ਇਸ ਟਾਈਮ ਅੰਡਰ 15 ਇੰਚਸ ਸਿੰਗਲ ਚ ਫਰਸਟ ਆਈ ਹਾਲੇ ਹੋਰੇ ਦੋ ਇਵੈਂਟ ਹੋਰ ਬਾਕੀ ਹੈ ਅੰਡਰ 15 ਡਬਲ ਤੇ ਅੰਡਰ 17 ਸਿੰਗਲ ਫਾਈਨਲ ਉਹ ਪੀਟੀਸ਼ਨ ਬਹੁਤ ਟਫ ਆ ਪਰਟ ਪਲੇਅਰਾਂ ਨੂੰ ਜਿੰਨਾ ਮਿਹਨਤ ਕਰਨਗੇ ਘਰ ਬੈਠ ਕੇ ਬਾਹਰ ਆ ਕੇ ਉਹ ਨਹੀਂ इजीली ਮੂਵ ਕਰ ਪਾਏਗੇ। ਬੈਡਮਿੰਟਨ ਬਾਰੇ ਕੀ ਕਹਿੰਦੇ ਹੋ ਦੋਨੋਂ ਬਾਕੀ? ਸਰ ਬੈਡਮਿੰਟਨ ਗੇਮ ਤੇ ਇਸ ਟਾਈਮ ਸਭ ਤੋਂ ਬੈਸਟ ਗੇਮ ਆ ਵਿਦ ਦ ਗਰਲਸ ਲਈ ਔਰ ਬੁਆਇਜ਼ ਲਈ। ਗਰਲਸ ਲਈ ਚੱਕਰ ਕੇ ਵੀ ਆ ਕਿ ਇਹ ਇੱਕ ਸੇਫ ਗੇਮ ਹੈ। ਇਰਚ ਕੋਈ ਇੰਜਰੀ ਜਲਦੀ ਨਹੀਂ ਆਂਦੀ। ਵਿਦ ਇਨਾਂ ਦੀ ਕੀ ਇਹਨਾਂ ਨੂੰ ਮਤੇ ਜਿੰਨਾ ਮੂਵ ਕਰਨਗੇ ਉਹਨਾਂ ਹੀ ਗਰਲਸ इजीली ਮੂਵ ਇਰਚ ਹੋਣਗੇ। ਮੇਰਾ ਨਾਮ ਜਗਸ਼ਰ ਸਿੰਘ ਖੰਗੂੜਾ ਹੈ। ਅਸੀਂ ਨਾਬਾਤਵਾਂ ਜ਼ਿਲ੍ਹਾ ਪਟਿਆਲਾ। ਅੰਡਰ 17 ਦੇ ਵਿੱਚ ਜੀ ਸਾਡੀ ਮੇਰੀ ਸਿੰਗਲ ਚ ਫਰਸਟ ਪੋਜੀਸ਼ਨ ਹੈ ਉਹਨੇ ਡਬਲ ਦਾ ਫਾਈਨਲ ਵੀ ਹੈ ਤੇ ਬਹੁਤ ਅੱਛਾ ਐਕਸਪੀਰੀਅੰਸ ਸੀ ਬਹੁਤ ਅੱਛੇ ਕੋਰਟ ਵੀ ਹੈ ਮਤਲਬ ਪੂਰਾ ਸਭ ਕੁਝ ਅੱਛਾ ਸੀ ਬਹੁਤ ਅੱਛਾ ਹੀ ਬਹੁਤ ਅੱਛਾ ਹੈ ਨਾ ਜਿਹੜਾ ਹੈਗਾ ਅਰੇਂਜ ਕਰਵਾਇਆ ਹੋਇਆ ਬਿਲਕੁਲ ਟਾਈਮ ਤੇ ਮੈਚ ਹੋ ਰਹੇ ਹੈ ਤੇ ਮਤਲਬ ਕੋਰਟ ਵੀ ਬਹੁਤ ਅੱਛੇ ਹੈ ਮੇਰਾ ਨਾਮ ਮੈਵਿਸ਼ਾ ਹੈ ਔਰ ਮੈਂ ਗੁਰਦਾਸਪੁਰ ਤੋਂ ਆਈ ਹਾਂ ਮੇਰੀ ਜਿਹੜੀ ਏਜ 13 ਸਾਲ ਹੈ ਅਰ ਮੈਂ ਅੰਡਰ 15 ਦੇ ਵਿੱਚ ਜੇ ਫਰਸਟ ਆਈ ਹੈ ਤੇ ਅਜੇ ਅੰਡਰ 17 ਦੇ ਅੰਡਰ 17 ਸਿੰਗਲ ਸਟੈਂਡਰਡ 15 ਡਬਲਸ ਜੇ ਪਿਆ ਹੈ ਉਹਦਾ ਫਾਈਨਲ ਬਹੁਤ ਵਧੀਆ ਹੈ ਥਰਡ ਟਾਈਮ ਟੂ ਟਾਈਮ ਮੈਚ ਹੋਏ ਥੇ ਬਹੁਤ ਵਧੀਆ ਫੂਡ ਆ ਪਲੇਅਰਸ ਨੂੰ ਰਿਫਰੈਸ਼ਮੈਂਟ ਬਣਾਉਣਾ ਦੇ ਰਿਹਾ ਬਹੁਤ ਵਧੀਆ ਲੱਗਦਾ ਪਿਆ ਕਿ ਜੋ ਕਰਨਾ ਚਾਹੇ ਉਹ ਕਰ ਸਕਦਾ ਹੈ ਪੂਰੀ ਆਪਣੀ ਮੈਂਥ ਲਾ ਕੇ ਖੇਲੋ ਤੇ ਫਿਰ ਜਿੱਤ ਸਕਦੇ